ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਅੱਜ ਖੁਸ਼ਕ ਠੰਡੀ ਰਾਤ ਸੀ। ਉਹ ਆਪਣੇ ਦਫ਼ਤਰ ਦੇ ਕੰਮ ਤੋਂ ਦੇਰ ਨਾਲ ਵਿਹਲਾ ਹੋਇਆ। ਘੜੀ ਤੇ ਸਮਾਂ ਦੇਖਿਆ, ਉਹ ਦੋ ਵੱਜ ਗਏ। ਅੱਜ ਕੰਮ 'ਚ ਸਮੇਂ ਦਾ ਪਤਾ ਹੀ ਨਹੀਂ ਲੱਗਿਆ। ਉਹਨੇ ਬਾਹਰੋਂ ਚੌਕੀਦਾਰ ਨੂੰ ਅੰਦਰ ਆਉਂਦਿਆਂ ਦੇਖਿਆ, ਜੋ ਉਸੇ ਵੱਲ ਆ ਰਿਹਾ ਸੀ। ਬਾਬੂ ਸਾਹਿਬ, ਹੋਰ ਕਿੰਨਾ ਕੁ ਕੰਮ ਕਰੋਗੇ? ਸਭ ਲੋਕ ਤੁਰ ਗਏ ਤੇ ਤੁਸੀਂ ਕੰਮ ਹੀ ਨਹੀਂ ਕਰਨੋਂ ਹਟਦੇ। ਬਸ ਦੀਨੂ ਚਾਚਾ, ਜਾ ਰਿਹਾਂ। ਜਾਓ ਪੁੱਤਰ ਜਾਓ, ਰਾਹ ਵੀ ਸੁੰਨਾ ਹੈ ਤੇ ਰਾਤ ਨੂੰ ਠੰਡ ਵੀ ਬਹੁਤ ਵੱਧ ਗਈ ਹੈ। ਤੁਸੀਂ ਜਾਓ, ਮੈਂ ਦਫ਼ਤਰ ਨੂੰ ਜਿੰਦਰਾ ਲਾ ਦੇਵਾਂ। ਉਹ ਆਪਣੀਆਂ ਫਾਈਲਾਂ ਇਕੱਠੀਆਂ ਕਰਕੇ ਤੇ ਮੋਟਰਸਾਈਕਲ ਦੀ ਚਾਬੀ ਚੁੱਕ ਕੇ ਬਾਹਰ ਆ ਗਿਆ। ਉਹਦਾ ਦਫ਼ਤਰ ਸ਼ਹਿਰ ਵਿੱਚ ਸੀ, ਪਰ ਘਰ ਸ਼ਹਿਰ ਤੋਂ ਦੂਰ ਸੀ। ਇਸ ਕਰਕੇ ਉਹ ਜਲਦੀ ਨਿਕਲ ਜਾਂਦਾ ਸੀ। ਪਰ ਅੱਜ ਜ਼ਿਆਦਾ ਕੰਮ ਹੋਣ ਕਰਕੇ ਰਾਤ ਨੂੰ ਸੜਕਾਂ ਸੁੰਨਸਾਨ ਸਨ ਤੇ ਤੇਜ਼ ਹਵਾ ਕਰਕੇ ਠੰਡ ਇੰਨੀ ਸੀ ਕਿ ਉਹਨੇ ਜੈਕਟ ਪਾਈ ਹੋਈ ਸੀ, ਫਿਰ ਵੀ ਠੰਡ ਲੱਗ ਰਹੀ ਸੀ। ਉਹਦੇ ਰਾਹ ਵਿੱਚ ਇੱਕ ਕਬਰਸਤਾਨ ਆਉਂਦਾ ਸੀ। ਉਹ ਅਕਸਰ ਉੱਥੋਂ ਲੰਘਦਾ ਹੋਇਆ ਸੂਰਤ ਫਾਤਿਹਾ ਪੜ੍ਹਦਾ। ਇੱਕ ਗੱਲ ਉਹਦੇ ਮਨ 'ਚ ਆਉਂਦੀ ਕਿ ਅੱਜ ਅਸੀਂ ਚੱਲ ਫਿਰ ਰਹੇ ਹਾਂ ਤੇ ਕੱਲ੍ਹ ਨੂੰ ਅਸੀਂ ਵੀ ਇੱਥੇ ਕਿਤੇ ਕਿਸੇ ਕਬਰ ਵਿੱਚ ਸੌਂ ਰਹੇ ਹੋਵਾਂਗੇ ਤੇ ਕਿਆਮਤ ਦੇ ਦਿਨ ਨੂੰ ਉਡੀਕਦੇ ਹੋਵਾਂਗੇ। ਅਜੇ ਉਹ ਪੜ੍ਹਦਾ ਪੜ੍ਹਦਾ ਜਾ ਰਿਹਾ ਸੀ ਕਿ ਅਚਾਨਕ ਉਹਦਾ ਮੋਟਰਸਾਈਕਲ ਰੁਕ ਗਿਆ। ਯਾ ਅੱਲਾ, ਇਹ ਕੀ ਹੋਇਆ? ਇਹ ਤਾਂ ਬੰਦ ਹੀ ਹੋ ਗਿਆ। ਉਹ ਥੱਲੇ ਉਤਰ ਕੇ ਦੇਖਣ ਲੱਗਿਆ। ਕਈ ਵਾਰ ਕਿੱਕ ਮਾਰੀ, ਪਰ ਸਟਾਰਟ ਨਾ ਹੋਇਆ। ਹਨੇਰੇ ਕਬਰਿਸਤਾਨ ਵਿੱਚ ਹਰ ਪਾਸੇ ਸਿਰਫ ਕਬਰਾਂ ਹੀ ਕਬਰਾਂ ਸਨ ਤੇ ਸੁੰਨਸਾਨ ਕਬਰਿਸਤਾਨ ਇੱਕ ਭਿਆਨਕ ਦ੍ਰਿਸ਼ ਪੇਸ਼ ਕਰ ਰਿਹਾ ਸੀ। ਹਰ ਪਾਸੇ ਚੁੱਪ-ਚਾਂ, ਨਾ ਆਦਮੀ ਨਾ ਆਦਮਜ਼ਾਤ। ਹੁਣ ਕੀ ਕਰਾਂ? ਹੇ ਰੱਬਾ, ਹੁਣ ਤੂੰ ਹੀ ਮਦਦ ਕਰ। ਉਹ ਅਸਮਾਨ ਵੱਲ ਮੂੰਹ ਕਰਕੇ ਕਹਿਣ ਲੱਗਿਆ, ਅੱਲਾ ਮੇਰੀ ਰੱਖਿਆ ਕਰ। ਅਚਾਨਕ ਉਹਦੀ ਨਿਗਾਹ ਸਾਹਮਣਿਓਂ ਆ ਰਹੇ ਬਾਬਾ ਜੀ ਤੇ ਪਈ, ਜੋ ਚਿੱਟੇ ਕੱਪੜੇ ਪਾਏ ਤੇ ਹੱਥ ਵਿੱਚ ਸੋਟੀ ਫੜੀ ਹੋਈ ਉਸੇ ਵੱਲ ਆ ਰਹੇ ਸਨ। ਇਸ ਉਜਾੜ ਵਿੱਚ ਬਾਬੇ ਨੂੰ ਦੇਖ ਕੇ ਉਸ ਦੇ ਮਨ ਨੂੰ ਥੋੜ੍ਹਾ ਜਿਹਾ ਧਰਵਾਸ ਆਇਆ ਕਿ ਉਸ ਤੋਂ ਇਲਾਵਾ ਵੀ ਇੱਥੇ ਕੋਈ ਜਿਉਂਦਾ ਹੈ ਤੇ ਸਹੀ ਸਲਾਮਤ ਹੈ। ਬਾਬਾ ਜੀ ਉਹਦੇ ਕੋਲ ਆਏ। ਉਹਨਾਂ ਦੇ ਹੱਥ ਵਿੱਚ ਇੱਕ ਲਾਲਟੈਨ ਫੜੀ ਹੋਈ ਸੀ। ਲਾਲਟੈਨ ਨੇੜੇ ਕਰਕੇ ਬਾਬਾ ਜੀ ਨੇ ਪੁੱਛਿਆ, ਪੁੱਤਰ, ਇੰਨੀ ਰਾਤ ਨੂੰ ਤੂੰ ਇੱਥੇ ਕੀ ਕਰ ਰਿਹਾ? ਬਾਬਾ ਜੀ, ਮੇਰਾ ਮੋਟਰਸਾਈਕਲ ਖਰਾਬ ਹੋ ਗਿਆ ਤੇ ਹੁਣ ਤੇਰੇ ਕੋਲੋਂ ਠੀਕ ਨਹੀਂ ਹੋ ਰਿਹਾ। ਜੀ। ਕੰਮ ਜ਼ਿਆਦਾ ਲੱਗਦਾ ਹੈ, ਕੋਈ ਮਕੈਨਿਕ ਹੀ ਠੀਕ ਕਰ ਸਕਦਾ ਹੈ। ਪੁੱਤਰ, ਇਸ ਸਮੇਂ ਮਕੈਨਿਕ ਕਿੱਥੋਂ ਮਿਲੂ? ਉਹ ਤਾਂ ਸਵੇਰੇ ਹੀ ਮਿਲ ਸਕਦਾ ਹੈ। ਤੂੰ ਉੱਥੇ ਮਜ਼ਾਰ 'ਤੇ ਆ ਜਾ। ਮਜ਼ਾਰ? ਹਾਂ ਮਜ਼ਾਰ। ਸਮਾਂ ਦੇਖੋ। ਉਹਨੇ ਘੜੀ 'ਤੇ ਨਿਗਾਹ ਮਾਰੀ, ਢਾਈ ਵੱਜੇ ਨੇ ਤੇ ਹੁਣ ਇਸ ਵੇਲੇ ਕਿੱਥੇ ਜਾਵੇਂਗਾ? ਜੇ ਪੈਦਲ ਵੀ ਜਾਵੇਂ ਤਾਂ ਵੀ ਘਰ ਨਹੀਂ ਪਹੁੰਚਿਆ ਜਾਣਾ। ਮਜ਼ਾਰ 'ਤੇ ਹੀ ਆ ਜਾ, ਉੱਥੇ ਮਜ਼ੌਰ ਵੀ ਹੈ ਤੇ ਕੁਛ ਨਾ ਕੁਛ ਖਾਣ ਨੂੰ ਵੀ ਮਿਲ ਜੂ।
ਚਲੋ। ਉਹ ਬਾਬੇ ਦੇ ਪਿੱਛੇ-ਪਿੱਛੇ ਤੁਰਦਾ ਆਇਆ ਤੇ ਬਾਬਾ ਉਸ ਨੂੰ ਮਜ਼ਾਰ 'ਤੇ ਲੈ ਆਇਆ। ਮਜ਼ਾਰ ਸੁੱਤਾ ਪਿਆ ਸੀ। ਉਹ ਰਹੀ ਮਜ਼ਾਰ, ਸਾਹਮਣੇ ਇੱਕ ਛੋਟੀ ਜਿਹੀ ਮਜ਼ਾਰ ਸੀ, ਜਿਸ ਦਾ ਸੇਵਕ ਸਾਰਾ ਦਿਨ ਥੱਕਿਆ ਬੇਪਰਵਾਹ ਸੌਂ ਰਿਹਾ ਸੀ। ਮਜ਼ਾਰ ਬੜੀ ਸੋਹਣੀ ਸਜੀ ਹੋਈ ਸੀ। ਉਹ ਸਤਿਕਾਰ ਨਾਲ ਮਜ਼ਾਰ ਅੱਗੇ ਖੜ੍ਹਾ ਹੋ ਕੇ ਫਾਤਿਹਾ ਪੜ੍ਹਨ ਲੱਗਾ। ਜਦੋਂ ਉਹ ਫਾਤਿਹਾ ਪੜ੍ਹ ਰਿਹਾ ਸੀ ਤਾਂ ਉਹ ਬਜ਼ੁਰਗ ਉਸ ਵੱਲ ਦੇਖ ਕੇ ਮੁਸਕਰਾ ਰਹੇ ਸਨ। ਫਾਤਿਹਾ ਪੜ੍ਹ ਕੇ ਉਹ ਸਾਹਮਣੇ ਬੈਠੇ ਬਜ਼ੁਰਗ ਕੋਲ ਗਿਆ। "ਆਓ ਪੁੱਤਰ, ਬੈਠੋ।" ਉਹ ਬੈਠ ਗਿਆ। "ਭੁੱਖਾ ਹੋਵੇਂਗਾ?" "ਜੀ।" ਉਸ ਨੂੰ ਸੱਚਮੁੱਚ ਭੁੱਖ ਲੱਗੀ ਹੋਈ ਸੀ। ਉਹਨੇ ਸਿਰ ਹਿਲਾਇਆ। "ਅੱਜ ਮਜ਼ਾਰ 'ਤੇ ਕਿਸੇ ਨੇ ਲੰਗਰ ਵੰਡਿਆ ਸੀ। ਦੇਖੋ, ਉਹ ਥੜ੍ਹੇ 'ਤੇ ਕੁਝ ਬਚਿਆ ਹੋਇਆ ਪਿਆ ਹੋਊ, ਉੱਥੋਂ ਭਾਂਡੇ ਪਏ ਹੋਣਗੇ। ਜਾਓ, ਲੈ ਲਓ ਤੇ ਖਾ ਲਓ।" ਉਹਨੇ ਬਰਤਨ ਲਏ ਤੇ ਜਾ ਕੇ ਦੇਖਿਆ, ਬਹੁਤ ਜ਼ਿਆਦਾ ਭੁੱਖ ਦੇ ਵੇਲੇ ਬਰਿਆਨੀ ਦੇਖ ਕੇ ਉਹਦੀਆਂ ਅੱਖਾਂ 'ਚ ਚਮਕ ਆ ਗਈ। ਉਸ ਨੇ ਬਾਹਰ ਲੱਗੇ ਨਲਕੇ 'ਤੇ ਭਾਂਡੇ ਧੋਤੇ ਤੇ ਬਰਿਆਨੀ ਖਾਣ ਲੱਗ ਪਿਆ। ਬਾਬਾ ਜੀ ਨੇ ਪਾਣੀ ਲਿਆ ਕੇ ਦਿੱਤਾ ਤੇ ਕਿਹਾ, "ਆਰਾਮ ਨਾਲ ਖਾਓ ਪੁੱਤਰ, ਆਰਾਮ ਨਾਲ।" ਜਦੋਂ ਉਹਨੇ ਖਾ ਲਿਆ ਤਾਂ ਬਾਬਾ ਜੀ ਨੇ ਕਿਹਾ, "ਅੰਦਰ ਆ ਜਾ ਪੁੱਤਰ ਤੇ ਹੁਣ ਥੋੜ੍ਹਾ ਆਰਾਮ ਕਰ ਲੈ।" ਉਹਨੂੰ ਇੱਕ ਵਿਛਾਈ 'ਤੇ ਖੇਸ ਦਿੱਤਾ ਤੇ ਉਹ ਲੈ ਕੇ ਉੱਥੇ ਹੀ ਪੈ ਗਿਆ। ਬਾਬਾ ਜੀ ਉਹਦੇ ਕੋਲ ਹੀ ਬੈਠੇ ਸਨ ਤੇ ਉਹਨੇ ਪੁੱਛਿਆ, "ਬਾਬਾ ਜੀ, ਤੁਸੀਂ ਇੱਥੇ ਹੀ ਰਹਿੰਦੇ ਹੋ?" "ਹਾਂ ਪੁੱਤਰ।" "ਕਦੋਂ ਤੋਂ ਰਹਿੰਦੇ ਹੋ?" "ਬਹੁਤ ਸਮੇਂ ਤੋਂ। ਤੁਸੀਂ ਤਾਂ ਮੇਰੇ ਲਈ ਰੱਬ ਬਣ ਕੇ ਆ ਗਏ, ਨਹੀਂ ਤਾਂ ਮੈਂ ਭੁੱਖਾ ਪਿਆਸਾ ਇਸ ਵੇਲੇ ਪਤਾ ਨਹੀਂ ਕਿੱਥੇ ਭਟਕ ਰਿਹਾ ਹੁੰਦਾ।" "ਬਾਬਾ ਜੀ, ਤੁਹਾਨੂੰ ਇੱਥੇ ਰਹਿੰਦਿਆਂ ਨੂੰ ਡਰ ਨਹੀਂ ਲੱਗਦਾ?" "ਨਾ ਪੁੱਤਰ, ਮਰੇ ਹੋਏ ਲੋਕਾਂ ਤੋਂ ਕੀ ਡਰਨਾ।" "ਬਾਬਾ ਜੀ, ਇੱਥੇ ਕਬਰਸਤਾਨ ਵਿੱਚ ਕਿੰਨੇ ਹੀ ਮੁਰਦੇ ਸੌਂ ਰਹੇ ਨੇ। ਕੀ ਕਦੇ ਤੁਹਾਡਾ ਕਿਸੇ ਭੂਤ ਨਾਲ ਵਾਹ ਪਿਆ?" ਬਾਬਾ ਜੀ ਮੁਸਕਰਾਉਂਦੇ ਹੋਏ ਕਹਿਣ ਲੱਗੇ, "ਪੁੱਤਰ, ਦਫ਼ਨਾਉਣ ਤੋਂ ਬਾਅਦ ਕੀ ਪਤਾ ਕੌਣ ਚੰਗੀ ਆਤਮਾ ਤੇ ਕੌਣ ਭੂਤ ਪ੍ਰੇਤ ਹੈ। ਆਤਮਾ ਤਾਂ ਤੇਰੇ ਅੰਦਰ ਵੀ ਹੈ।" "ਹਾਂਜੀ, ਪਰ ਮੈਂ ਤਾਂ ਅਜੇ ਜਿੰਦਾ।" "ਨਹੀਂ ਪੁੱਤਰ, ਹਰ ਬੇਪਰਵਾਹ ਬੰਦਾ ਜੋ ਆਪਣੇ ਜੀਵਨ ਵਿੱਚ ਰੱਬ ਨੂੰ ਨਹੀਂ ਜਾਣਦਾ, ਉਹ ਮਰਿਆ ਹੋਇਆ ਹੀ ਹੈ। ਜ਼ਿੰਦਗੀ ਤਾਂ ਉਦੋਂ ਮਿਲਦੀ ਹੈ ਜਦੋਂ ਆਪਾਂ ਨੂੰ ਰੱਬ ਨੇ ਪੈਦਾ ਕੀਤਾ, ਜਦੋਂ ਆਪਾਂ ਕੁਛ ਵੀ ਨਹੀਂ ਸੀ। ਰੱਬ ਨੇ ਸਾਨੂੰ ਵਜੂਦ ਦਿੱਤਾ। ਜੇ ਤੁਸੀਂ ਆਪਣੀ ਜ਼ਿੰਦਗੀ 'ਚ ਰੱਬ ਨੂੰ ਨਾ ਪਛਾਣ ਸਕੇ ਤਾਂ ਸਮਝ ਲਓ ਕਿ ਤੁਸੀਂ ਮੁਰਦਿਆਂ ਵਿੱਚ ਹੀ ਸ਼ਾਮਲ ਹੋ। ਵੈਸੇ ਹੁੰਦੀਆਂ ਨੇ ਭੂਤਾਂ? ਬਾਬਾ ਜੀ, ਕਦੇ ਤਾਂ ਕੁਛ ਦੇਖਿਆ ਹੋਊ?" ਇਸ ਵਾਰ ਵੀ ਬਾਬਾ ਮੁਸਕਰਾਇਆ ਤੇ ਬੋਲਿਆ, "ਕੀ ਮਤਲਬ ਹੈ ਤੁਹਾਡਾ ਭੂਤ ਤੋਂ?" "ਇੱਕ ਬੁਰੀ ਆਤਮਾ। ਸ਼ਾਇਦ ਇਹ ਤਾਂ ਆਮ ਇਨਸਾਨਾਂ ਵਿੱਚ ਵੀ ਹੁੰਦੀ ਹੈ, ਜੋ ਦੂਜਿਆਂ ਨੂੰ ਦੁੱਖ ਦਿੰਦੀ ਹੈ ਤੇ ਤੰਗ ਕਰਦੀ ਹੈ। ਜੇ ਤੁਸੀਂ ਜ਼ਿੰਦਗੀ ਦੇ ਵਿੱਚ ਦੂਜਿਆਂ ਨੂੰ ਦੁੱਖ ਦਿੰਦੇ ਹੋ, ਤੁਹਾਡੇ ਸਤਾਉਣ ਤੋਂ ਕਿਸੇ ਨੂੰ ਦੁੱਖ ਹੁੰਦਾ ਹੈ, ਤਾਂ ਤੁਸੀਂ ਸਮਝ ਲਓ ਕਿ ਤੁਸੀਂ ਹੀ ਭੂਤ ਹੋ। ਪੁੱਤਰ, ਭੂਤ ਬਣਨ ਵਾਸਤੇ ਮਰਨ ਦੀ ਜ਼ਰੂਰਤ ਨਹੀਂ।" "ਤਾਂ ਤੁਸੀਂ ਫਿਰ ਕਿਸੇ ਨੂੰ ਭੂਤ ਨਹੀਂ ਦੇਖਿਆ?" "ਹਾਂ, ਉਹੋ ਜਿਹੀ ਭੂਤਨੀ ਦੇਖੀ ਜਿਹਨੂੰ ਤੁਸੀਂ ਡਰਾਉਣ ਵਾਲੀ ਸਮਝਦੇ ਹੋ।" ਪੁੱਤਰ।
ਤੁਸੀਂ ਸਾਰੇ ਦਿਨ ਦੇ ਥੱਕੇ ਲੱਗਦੇ ਹੋ, ਸੌਂ ਜਾਓ ਜੀ। ਉਹਨਾਂ ਨੇ ਆਪਣੀਆਂ ਅੱਖਾਂ ਬੰਦ ਕੀਤੀਆਂ ਤੇ ਸੌਂ ਗਿਆ। ਉਹਨੂੰ ਗਹਿਰੀ ਨੀਂਦ ਕਿੱਥੇ ਲੈ ਗਈ ਸੀ? ਇਹ ਕਿਹੋ ਜਿਹੀ ਜਗ੍ਹਾ ਹੈ? ਇੱਥੇ ਕਿੰਨੀ ਗਰਮੀ ਹੈ ਤੇ ਚੀਖ ਚਿਹਾੜਾ ਕੀ ਹੈ? ਭਿਆਨਕ ਚੀਖਾਂ ਤੇ ਆਵਾਜ਼ਾਂ ਹੀ ਸੁਣਾਈ ਨਹੀਂ ਦੇ ਰਹੀਆਂ ਸੀ, ਸਗੋਂ ਲਗਾਤਾਰ ਰੋਣ ਦੇ ਰੋਣ ਤੇ ਵਿਲਕਣ ਦੀਆਂ ਆਵਾਜ਼ਾਂ ਉਹਨੂੰ ਬੇਚੈਨ ਕਰ ਰਹੀਆਂ ਸਨ। ਯਾ ਅੱਲਾ! ਉਹ ਉੱਥੋਂ ਭੱਜਣ ਲੱਗਿਆ ਤੇ ਭੱਜਦਾ ਭੱਜਦਾ ਅਚਾਨਕ ਕਿਸੇ ਨਾਲ ਟਕਰਾ ਗਿਆ। ਜਦੋਂ ਸਾਹਮਣੇ ਦੇਖਿਆ ਤਾਂ ਉਹ ਬਾਬਾ ਜੀ ਸਨ। ਠੀਕ ਕਰਵਾ ਕੇ ਆਪਣੇ ਘਰ ਪਹੁੰਚਿਆ। ਉਹ ਹੁਣ ਵੀ ਉੱਥੋਂ ਦੀ ਲੰਘਦਾ ਹੋਇਆ ਕਲਮਾ ਪੜ੍ਹਦਾ, ਸੂਰਤ-ਏ-ਫਾਤਿਹਾ ਪੜ੍ਹਨਾ ਨਹੀਂ ਭੁੱਲਦਾ। ਜੇ ਕਹਾਣੀ ਵਧੀਆ ਲੱਗੀ, ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।